ਪਿਛਲੇ ਸਮੇਂ ਦੇ ਦੌਰਾਨ
ਹੂੰ
ਪੰਜਾਬ ਨੇ ਤੇ ਪੰਥ ਨੇ ਬਹੁਤ ਕੁਝ ਐਸਾ ਦੇਖਿਆ ਜਿਹੜਾ ਉਹਨਾਂ ਦੀਆਂ ਆਸਾਂ ਦੇ ਮੁਤਾਬਕ ਨਹੀਂ ਸੀ। ਜਿਹੜੀ ਭਾਵਨਾ ਦੇ ਨਾਲ ਉਹਨਾਂ ਨੇ ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕੀਤੀ ਸੀ ਜਾਂ ਆਪਣੀਆਂ ਪੰਥਕ ਸੰਸਥਾਵਾਂ ਨੂੰ ਸਥਾਪਿਤ ਕੀਤਾ ਸੀ, ਜਿਨ੍ਹਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਾਕੀ ਸੰਸਥਾਵਾਂ ਦਾ ਮਾਣ ਸਤਿਕਾਰ ਤਖਤ ਸਾਹਿਬਾਨ ਦਾ ਸੀ, ਉਹਨਾਂ ਨੂੰ ਉਹਨਾਂ ਦੀ ਆਸ ਪੂਰੀ ਨਹੀਂ ਹੋਈ ਪਿਛਲੇ ਸਮੇਂ ਦੇ ਵਿੱਚ।
ਹੂੰ
ਖਾਸ ਕਰਕੇ ਛਿਆਨਵੇਂ ਤੋਂ ਲੈ ਕੇ ਜਿਹੜਾ ਵਰਤਾਰਾ ਅੱਜ ਤੱਕ ਵਰਤਿਆ ਪਿਛਲੇ ਸਮੇਂ ਵਿੱਚ, ਜਿਨ੍ਹਾਂ ਲੋਕਾਂ ਨੂੰ ਤਾਕਤ ਮਿਲੀ ਜਾਂ ਜਿਨ੍ਹਾਂ ਲੋਕਾਂ ਨੇ ਤਾਕਤ ਹਥਿਆ ਲਈ, ਉਹਨਾਂ ਨੇ ਇਹਨਾਂ ਸੰਸਥਾਵਾਂ ਦਾ ਕਿਸ ਕਦਰ ਵਰਤੋਂ ਕੀਤੀ ਔਰ ਕਿਸ ਢੰਗ ਦੇ ਨਾਲ ਇਹਨਾਂ ਨੂੰ ਅਪਮਾਨਿਤ ਕੀਤਾ, ਇਹ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਹੀ ਬਣ ਕੇ ਰਹਿ ਗਿਆ।
ਹੂੰ
ਔਰ ਜਿਹੜਾ ਬੇਸ਼ੱਕ ਇਹ ਹੁੰਦਾ ਰਾਜਨੀਤਿਕ ਪਾਰਟੀਆਂ ਦੇ ਵਿੱਚ ਜੇ ਕਿਸੇ ਪਾਰਟੀ ਦੀ ਤਾਕਤ ਮਿਣਨੀ ਹੋਵੇ ਨਾ, ਉਹ ਮਿਣੀ ਤਾਂ ਇਸ ਗੱਲੋਂ ਜਾਂਦੀ ਹੈ ਵੀ ਇਹਨਾਂ ਦੇ ਕੋਲ ਪਾਰਲੀਮੈਂਟ ਦੇ ਮੈਂਬਰ ਕਿੰਨੇ ਨੇ, ਇਹਨਾਂ ਕੋਲ ਐਮ ਐਲ ਏ ਕਿੰਨੇ ਨੇ, ਇਹਨਾਂ ਕੋਲ ਪੰਚਾਇਤਾਂ ਕਿੰਨੀਆਂ ਨੇ, ਇਹਨਾਂ ਕੋਲ ਬਲਾਕ ਸੰਮਤੀ ਦੇ ਮੈਂਬਰ ਕਿੰਨੇ ਨੇ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਕਿੰਨੇ ਨੇ।
ਹੂੰ
ਪਰੰਤੂ ਅਕਾਲੀ ਦਲ ਦੀ ਜਿਹੜੀ ਸੋਚ ਹੈ ਉਹ ਇਹਨਾਂ ਗੱਲਾਂ ਤੋਂ ਉੱਪਰ ਹੁੰਦੀ।
ਹੂੰ
ਉਹ ਇੱਕ ਜਜ਼ਬੇ ਦੇ ਤਹਿਤ ਬਣਾਈ ਗਈ ਜਥੇਬੰਦੀ ਹੈ ਜਿਹੜੀ ਪੰਥ ਤੇ ਪੰਜਾਬ ਦੀ ਰਾਖੀ ਤਾਂ ਕਰਦੀ ਕਰਦੀ ਹੈ, ਉਹ ਸਰਬੱਤ ਦੇ ਭਲੇ ਦੇ ਸਿਧਾਂਤ ਨੂੰ ਪਰਨਾ ਕੇ ਜਿੱਥੇ ਕਿਤੇ ਕਿਸੇ ਲੋੜਵੰਦ ਨੂੰ ਲੋੜ ਹੁੰਦੀ ਹੈ ਉਹਦੀ ਲੋੜ ਦੀ ਪੂਰਤੀ ਲਈ ਵੀ ਜਾਂਦੀ ਹੈ। ਜੇ ਕਿਸੇ ਨਾਲ ਧੱਕਾ ਹੁੰਦਾ ਤੇ ਉਹ ਉਸ ਧੱਕੇ ਨੂੰ ਰੋਕਣ ਦੇ ਵਿੱਚ ਵੀ ਆਪਣਾ ਯੋਗਦਾਨ ਪਾਉਂਦੀ। ਪਰ ਪਿਛਲੇ ਸਮੇਂ ਦੇ ਵਿੱਚ ਜਿਸ ਲੀਡਰਸ਼ਿਪ ਦੇ ਕੋਲ ਇਹ ਸਾਰੀ ਲੀਡਰਸ਼ਿਪ ਸੀ, ਉਹਨਾਂ ਦੇ ਸਮੇਂ ਦੇ ਵਿੱਚ ਤਾਂ ਐਸਾ ਹੋਇਆ ਵੀ ਸਿੱਖ ਆਪਣੇ ਗੁਰੂ ਦੀ ਪੱਤ ਨਹੀਂ ਬਚਾ ਸਕੇ, ਸਿੱਖਾਂ ਦੇ ਕਕਾਰ ਨਹੀਂ ਬਚ ਸਕੇ, ਸਿੱਖਾਂ ਦੀਆਂ ਦਸਤਾਰਾਂ ਸ਼ਰੇ ਬਾਜ਼ਾਰ ਲਹਿੰਦੀਆਂ ਰਹੀਆਂ, ਉਹਨਾਂ ਨੇ ਕਦੀ ਇੱਕ ਅੱਖਰ ਨਹੀਂ ਬੋਲਿਆ। ਸਿੱਖਾਂ ਦੇ ਦੁਸ਼ਮਣਾਂ ਨੂੰ ਉਹ ਘਰ ਸੱਦ ਸੱਦ ਕੇ ਮੁਆਫੀਆਂ ਦਵਾਉਂਦੇ ਰਹੇ। ਇਸ ਕਾਰਨ ਬਹੁਤ ਨਿਰਾਸ਼ਤਾ ਦੇ ਵਿੱਚ ਸੀ ਖਾਲਸਾ। ਕੁਝ ਲੋਕਾਂ ਨੇ ਯਤਨ ਕੀਤਾ, ਕੋਈ ਥੋੜ੍ਹੀ ਤਾਕਤ ਨਾਲ, ਬਹੁਤੀ ਤਾਕਤ ਨਾਲ ਕਿਸੇ ਨੂੰ ਉਹਨਾਂ ਨੇ ਦਬਾ ਲਿਆ, ਕਿਸੇ ਕੋਲ ਸਾਧਨ ਹੈ ਨਹੀਂ ਸੀ, ਉਹ ਸਾਰਾ ਕੁਝ ਖਤਮ। ਅੱਜ ਦਾ ਦਿਨ ਇਸ ਕਰਕੇ ਮਹੱਤਵਪੂਰਨ ਹੈ ਵੀ ਬਹੁਤੇ ਤਾਂ ਉਹਨਾਂ ਚੋਂ ਨਿਕਲੇ ਨੇ, ਉਹਨਾਂ ਦੇ ਸਾਥੀ ਨੇ, ਤੇ ਕੁਝ ਜਿਹੜੇ ਸੱਚ ਨੂੰ ਪਰਨਾਏ ਹੋਏ ਲੋਕ ਨੇ, ਜਿਨ੍ਹਾਂ ਨੂੰ ਇਹ ਆਸ ਹੈ ਕਿ ਸਾਡੀ ਪੰਥ ਚੜ੍ਹਦੀ ਕਲਾ ਵਿੱਚ ਜਾਵੇ, ਪੰਜਾਬ ਚੜ੍ਹਦੀ ਕਲਾ ਵਿੱਚ ਜਾਵੇ, ਸਾਡੀਆਂ ਸੰਸਥਾਵਾਂ ਦਾ ਵਕਾਰ ਬਣਿਆ ਰਹੇ, ਉਹ ਉਹਨਾਂ ਦੇ ਸਾਥੀ ਬਣ ਕੇ ਨਿਤਰੇ। ਔਰ ਅੱਜ ਦੇ ਦਿਨ ਇਹ ਜਿਹੜੀ ਜਿਸ ਦਾ ਤੁਸੀਂ ਜ਼ਿਕਰ ਕਰਕੇ ਹਟੇ ਹੋ, ਇਹ ਜਿਹੜਾ ਅਕਾਲੀ ਦਲ, ਮੈਂ ਨਵਾਂ ਅਕਾਲੀ ਦਲ ਨਹੀਂ ਕਹੂੰਗਾ, ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋਈ ਹੈ। ਅਕਾਲੀ ਦਲ ਜਿਹੜਾ ਐਸੇ ਲੋਕਾਂ ਦੇ ਕਬਜ਼ੇ ਥੱਲੇ ਚਲੇ ਗਿਆ ਸੀ, ਉਹਨੂੰ ਇਹ ਅੱਜ ਦੇ ਦਿਨ ਸੁਰਖਰੂ ਕਰਕੇ ਇਹ ਲੀਡਰਸ਼ਿਪ ਸਾਹਮਣੇ ਆਈ ਹੈ। ਇਹਨਾਂ ਦੇ ਸਾਹਮਣੇ ਚੁਣੌਤੀਆਂ ਬੜੀਆਂ ਵੱਡੀਆਂ।
ਜਿਹੜੀਆਂ ਚੁਣੌਤੀਆਂ ਮੈਂ ਸਮਝਦਾ ਵੀ ਇੱਕ ਤੇ ਸਾਰਾ ਹੀ ਪੰਥਕ ਢਾਂਚਾ ਤਹਿਸ ਨਹਿਸ ਹੋਇਆ ਪਿਆ। ਪੰਥਕ ਢਾਂਚੇ ਨੂੰ ਮੁੜ ਕੇ ਰਿਵਾਈਵ ਕਰਨਾ, ਪੰਥਕ ਢਾਂਚੇ ਦੀ ਵਕਾਰ ਬਹਾਲੀ ਕਰਨੀ, ਲੋਕਾਂ ਦੇ ਵਿੱਚ ਆਪਣੇ ਸੰਸਥਾਵਾਂ ਦਾ ਸਤਿਕਾਰ ਬਣਾ ਕੇ ਰੱਖਣਾ, ਇਹ ਇਹ ਤਾਂ ਜ਼ਿੰਮੇਵਾਰੀ ਹੈ ਹੀ ਹੈ, ਬੜੀ ਵੱਡੀ ਜ਼ਿੰਮੇਵਾਰੀ ਹੈ। ਨਾਲ ਦੀ ਨਾਲ ਦੂਜੀਆਂ ਕਮਿਊਨਿਟੀਜ਼ ਨੂੰ ਜਿਹੜੀਆਂ ਸਿੱਖਾਂ ਨਾਲ ਪਿਆਰ ਕਰਦੀਆਂ, ਉਹਨਾਂ ਦੇ ਵਿੱਚ ਆਪਣੀ ਥਾਂ ਬਣਾ ਕੇ ਰਾਜਨੀਤਿਕ ਤਾਕਤ ਤੇ ਆਪਣੀ ਹੋਂਦ ਦਾ ਅਹਿਸਾਸ ਸਮੇਂ ਦੇ ਹੁਕਮਰਾਨਾਂ ਨੂੰ ਕਰਾਉਣਾ, ਤੇ ਉਹਨਾਂ ਨੂੰ ਕਰਾਉਣ ਤੋਂ ਬਾਅਦ ਫਿਰ ਫਿਰ ਆਪਣੀ ਤਾਕਤ ਜਿਹੜੀ ਆ ਅੱਗੇ ਵਧਾ ਕੇ ਰਾਜਨੀਤਿਕ ਸ਼ਕਤੀ ਵੀ ਵਧਾਉਣੀ ਤੇ ਆਪਣੀ ਪੰਥਕ ਸ਼ਕਤੀ ਨੂੰ ਵੀ ਇਕਸੁਰ ਰੱਖਣਾ, ਇਹ ਬੜੇ ਵੱਡੇ ਕਾਰਜ ਨੇ। ਪਰ ਮੈਨੂੰ ਇਦਾਂ ਲੱਗਦਾ, ਮੈਂ ਕਹਿਣੋਂ ਨਹੀਂ ਹਟਦਾ ਕਿਉਂਕਿ ਮੈਂ ਸਾਰਿਆਂ ਨੂੰ ਮਿਲਦਾ ਵਰਤਦਾ ਰਹਿੰਦਾ, ਸਾਰਿਆਂ ਨਾਲ ਹੀ ਮੇਰੇ ਵਿਚਾਰਾਂ ਦੀ ਸਾਂਝ ਵੀ ਹੁੰਦੀ ਹੈ। ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਇਹ ਸੇਵਾ ਦਾ ਮੁਖੀ ਬਣਾਇਆ। ਉਹਨਾਂ ਦਾ ਜਿਹੜਾ ਪਿਛਲਾ ਜੀਵਨ ਹੈ ਨਾ, ਉਹ ਬੇਸ਼ੱਕ ਇੱਕ ਚੰਗੇ ਗ੍ਰੰਥੀ ਸਿੰਘ ਵੀ ਰਹੇ, ਚੰਗੇ ਕਥਾਵਾਚਕ ਰਹੇ, ਫਿਰ ਸਿੰਘ ਸਾਹਿਬ ਰਹੇ। ਰਾਜਨੀਤਿਕ ਖੇਤਰ ਵਿੱਚ ਉਹਨਾਂ ਦਾ ਰੋਲ ਅੱਜ ਸ਼ੁਰੂ ਹੋਇਆ। ਰਾਜਨੀਤਿਕ ਖੇਤਰ ਦੇ ਵਿੱਚ ਉਹ ਉਹਨਾਂ ਨੂੰ ਬਹੁਤ ਬਚ-ਬਚ ਕੇ ਤੁਰਨਾ ਪੈਣਾ। ਰਾਜਨੀਤਿਕ ਲੋਕ ਕਈ ਵਾਰੀ ਬਹੁਤ ਵੱਡੀਆਂ ਬੇਈਮਾਨੀਆਂ ਕਰ ਜਾਂਦੇ ਆ, ਧਾਰਮਿਕ ਲੋਕਾਂ ਨਾਲ ਬਹੁਤ ਕੁਝ ਹੁੰਦਾ ਰਿਹਾ ਪਿਛਲੇ ਸਮੇਂ ਦੇ ਵਿੱਚ ਵੀ, ਆਉਣ ਵਾਲੇ ਸਮੇਂ ਵਿੱਚ ਵੀ ਉਹਨਾਂ ਨੂੰ ਵੀ ਬਚ ਕੇ ਤੁਰਨ ਦੀ ਲੋੜ ਹੈ। ਤੇ ਬੀਬਾ ਸਤਵੰਤ ਕੌਰ ਹੈ, ਉਹਨਾਂ ਦਾ ਪਰਿਵਾਰਕ ਪਿਛੋਕੜ ਵੀ ਬਹੁਤ ਮਜ਼ਬੂਤ ਹੈ, ਪਰ ਇਸ ਖੇਤਰ ਦੇ ਵਿੱਚ ਉਹਨਾਂ ਦਾ ਵੀ ਕਾਰਜ ਭਾਗ ਅਜੇ ਸ਼ੁਰੂ ਹੋਇਆ। ਬਹੁਤ ਸਾਰੇ ਲੋਕ ਐਸੇ ਹੁੰਦੇ ਨੇ ਜਿਹੜੇ ਕੁਝ ਰਾਜਨੀਤਿਕ ਪਾਰਟੀਆਂ ਵਿੱਚ ਚੌਧਰਾਂ ਖਾਤਰ ਜੁੜੇ ਹੁੰਦੇ ਨੇ, ਕੋਈ ਪਰਿਵਾਰਾਂ ਦਾ ਮਾਣ ਸਤਿਕਾਰ ਬਣਾਉਣ ਲਈ ਤੁਰੇ ਹੁੰਦੇ ਨੇ। ਉਹ ਇਹਨਾਂ ਦੇ ਵਿੱਚ ਵੀ ਆਉਣਗੇ, ਉਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਤਾਕਤ ਹਥਿਆਉਣ ਦੇ ਲਈ ਬੜਾ ਕੁਝ ਕਰਨਾ। ਇਹਨਾਂ ਨੂੰ ਉਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਪੈਣਾ ਔਰ ਆਪਣੇ ਨਵੇਂ ਰੋਲ ਨੂੰ ਬਾਖੂਬੀ ਨਿਭਾਉਣ ਦੇ ਲਈ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਤੇ ਪੰਥ ਦਾ ਸਾਥ ਮੰਨ ਕੇ ਇਹਨੂੰ ਬੁਲੰਦੀਆਂ ਤੇ ਲੈ ਕੇ ਜਾਣਾ ਪੈਣਾ, ਫਿਰ ਇਹ ਸਾਰੀ ਚੜ੍ਹਦੀ ਕਲਾ ਉਹਦੇ ਪਾਸੇ ਦੀ ਗੱਲ।